ਦੋਸਤੋ, ਬਰਸਾਤ ਰੁੱਤ ਆਉਣ ਵਾਲੀ ਆ। ਸੋ ਬਰਸਾਤ ਰੁੱਤ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਾਓ, ਰੁੱਖ ਲਾਓ, ਕਿਉਂਕਿ ਰੁੱਖ ਲਾਉਣਾ ਹੈ ਜਿਹੜਾ ਇਹ ਸਭ ਦਾ ਫਰਜ਼ ਆ। ਸਾਰੇ ਰੁੱਖਾਂ ਤੋਂ ਆਕਸੀਜਨ ਲੈਂਦੇ ਆ, ਫਲ ਖਾਂਦੇ ਆ, ਛਾਵਾਂ ਲੈਂਦੇ ਆ, ਹੋਰ ਵੀ ਬਹੁਤ ਕੁਛ, ਬਹੁਤ ਫਾਇਦੇ ਲੈਂਦੇ ਆ ਰੁੱਖਾਂ ਤੋਂ, ਗਿਣੇ ਨਹੀਂ ਜਾ ਸਕਦੇ। ਸੋ ਹਰ ਮਨੁੱਖ ਲਾਵੇ ਇੱਕ ਰੁੱਖ, ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਲਾਓ ਸੌ ਸੁੱਖ ਪਾਓ। ਜੇ ਆਪਾਂ ਨੇ ਰੁੱਖ ਨਾ ਸਾਂਭੇ, ਨਾ ਲਾਏ, ਤਾਂ ਆਉਣ ਵਾਲੇ ਥੋੜ੍ਹੇ ਜਿਹੇ ਸਮੇਂ ਵਿੱਚ ਪੰਜਾਬ ਨੇ ਰਾਜਸਥਾਨ ਬਣ ਜਾਣਾ, ਸਾਰਾ ਪਾਣੀ ਖਤਮ ਹੋ ਜਾਣਾ, ਧਰਤੀ ਨੇ ਬੰਜਰ ਬਣ ਜਾਣਾ, ਬੰਜਰ ਦੋਸਤੋ। ਸੋ ਸਾਂਭ ਲਓ ਮੌਕਾ, ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਰੁੱਖ ਲਾ ਕੇ ਉਹਨਾਂ ਦੀ ਸੰਭਾਲ ਕਰੋ, ਪੰਜਾਬ ਨੂੰ ਬਚਾ ਲਓ, ਨਹੀਂ ਪੰਜਾਬ ਚੱਲਿਆ, ਰਾਜਸਥਾਨ ਬਣ ਜਾਣਾ। ਸੋ ਆਪਣੀ ਗਲਤੀ ਸੁਧਾਰੋ, ਰੁੱਖ ਲਾ ਕੇ ਉਹਨਾਂ ਦੀ ਸੰਭਾਲ ਕਰੋ। ਹਰੇਕ ਬੰਦਾ ਰੁੱਖ ਲਾਵੇ ਆਪਣਾ ਤੇ ਉਹਨੂੰ ਪਾਲੇ, ਫਿਰ ਪੰਜਾਬ ਕਦੇ ਵੀ ਰਾਜਸਥਾਨ ਨਹੀਂ ਬਣੂਗਾ, ਸਦਾ ਹੀ ਹਰਿਆ ਭਰਿਆ ਰਹੂ।